धारी की और कलयुग के अवतार की और सांवरी सरकार की।
ਅੱਜ ਬਾਬਾ ਦਾ ਜਨਮ ਦਿਨ ਹੈ ਖਾਟੂ ਸ਼ਾਮ ਜੀ ਦਾ। ਇਹ ਮਤਲਬ ਕਿ ਹਰ ਸਾਲ ਇਸੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ।
ਮੋਰ ਪੰਖ ਦੀ ਸਜਾਵਟ ਹੈ, ਫੁੱਲਾਂ ਦੀ ਸਜਾਵਟ ਹੈ। ਇਹ ਸਪੈਸ਼ਲ ਕਲਕੱਤੇ ਤੋਂ ਮੰਗਵਾਏ ਗਏ ਨੇ ਫੁੱਲ ਵੀ ਔਰ ਮੋਰ ਪੰਖ ਵੀ, ਔਰ ਇਹ ਜਿਹੜੀ ਸਜਾਵਟ ਹੈ ਦੇਖਣ ਯੋਗ ਹੈ।
ਨਰੇਸ਼ ਕੁਮਾਰ ਕਾਕਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ। ਸ਼ਾਮ ਬਾਬਾ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਸਭ ਨੂੰ ਭਾਈਚਾਰੇ ਨਾਲ ਰਹਿਣ ਦੀ ਅਪੀਲ ਕਰਦੇ ਹਾਂ।
ਜੈ ਸ਼੍ਰੀ ਸ਼ਾਮ ਜੀ। ਅੱਜ ਬਾਬਾ ਦਾ ਜਨਮ ਦਿਨ ਹੈ ਖਾਟੂ ਸ਼ਾਮ ਜੀ ਦਾ। ਇਹ ਮਤਲਬ ਕਿ ਹਰ ਸਾਲ ਇਸੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ। ਜੋ ਸਜਾਵਟ ਹੈ ਫੁੱਲਾਂ ਦੀ, ਉਹ ਦੇਖਣ ਯੋਗ ਹੈ। ਜੋ ਮੋਰ ਪੰਖ ਨਾਲ ਸਜਾਵਟ ਹੋਈ ਹੋਈ ਹੈ, ਉਹ ਵੀ ਬਹੁਤ ਮਤਲਬ ਕਿ ਸ਼ਲਾਘਾਯੋਗ ਹੈਗੀ ਹੈ। ਸਾਰੇ ਮਤਲਬ ਕਿ ਭਗਤ ਜਿਹੜੇ ਹੈਗੇ ਸਵੇਰੇ ਤੋਂ ਮਤਲਬ ਕਿ 7 ਵਜੇ ਤੋਂ ਆਉਣੇ ਸ਼ੁਰੂ ਹੋਏ ਹੋਏ ਆ। ਵਧੀਆ ਤਰੀਕੇ ਨਾਲ ਲਾਈਨ ਤੇ ਚੱਲ ਰਿਹਾ, ਲੰਗਰ ਵੀ ਨਾਲ ਨਾਲ ਚੱਲ ਰਿਹਾ। ਬਾਬਾ ਦਾ ਪੂਰਾ ਆਸ਼ੀਰਵਾਦ ਹੈ। ਜਨਤਾ ਸਵੇਰੇ ਤੋਂ ਬਾਬਾ ਕੇ ਦਰਸ਼ਨ ਕਰਨ ਵਾਸਤੇ ਆ ਰਹੀ ਹੈ। ਜੋ ਭਵਿਆ ਸ਼ਿੰਗਾਰ ਹੋਇਆ ਹੈ, ਉਹ ਕਲਕੱਤੇ ਤੋਂ ਮੰਗਾਇਆ ਗਿਆ ਹੈ, ਉਹ ਵੀ ਦੇਖਣ ਯੋਗ।
ਹੁਣ ਤੱਕ ਕਿੰਨੇ ਵਜੇ ਤੋਂ ਸ਼ੁਰੂ ਹੋ ਕੇ ਸ਼ਰਧਾਲੂ ਕਿੰਨੇ ਆ ਚੁੱਕੇ?
ਇਹ ਸਵੇਰੇ 7 ਵਜੇ ਆਰਤੀ ਹੋਈ ਹੈ ਜੀ। ਉਸ ਤੋਂ ਬਾਅਦ ਮਤਲਬ ਕਿ ਇਸ ਟਾਈਮ ਤੱਕ 2000 ਬੰਦਾ ਘੱਟੋ ਘੱਟ ਜਿਹੜਾ ਹੈਗਾ ਦਰਸ਼ਨ ਕਰ ਚੁੱਕਿਆ। ਬਾਕੀ ਰੂਟੀਨ 'ਚ ਚੱਲ ਰਿਹਾ। ਰਾਤ ਤੱਕ ਜਿਹੜੀ ਹੈਗੀ ਆ ਮਤਲਬ ਕਿ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਵਾਸੀ ਜਿਹੜੇ ਹੈਗੇ ਆ ਦਰਸ਼ਨ ਕਰਨ ਵਾਸਤੇ।
ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਜੀ?
ਸੰਦੇਸ਼ ਕਿਆ ਦੇਣਾ ਚਾਹੁੰਦੇ ਅਸੀਂ? ਸੰਦੇਸ਼ ਤਾਂ ਇਹੀ ਹੈ ਵੀ ਭਾਈਚਾਰੇ ਨਾਲ ਬਣ ਕੇ ਰਹੋ। ਜੇ ਕੋਈ ਬੰਦਾ ਦਿੱਕਤ ਮੈਂ ਹੈ, ਉਸਕੀ ਹੈਲਪ ਕਰੋ।
ਕਿੰਨੇ ਸਾਲ ਹੋ ਗਏ ਤੁਹਾਨੂੰ ਬਣਾਉਂਦੇ ਰਹੇ?
ਇਹ 13 ਸਾਲ ਹੋ ਗਏ ਜੀ ਉਰੇ ਮੂਰਤੀ ਸਥਾਪਨ ਹੋਈ ਨੂੰ। ਉਦੋਂ ਤੋਂ।
ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਗਰਾਮ ਕੀਤੇ ਜਾਂਦੇ?
ਪ੍ਰੋਗਰਾਮ ਸਾਲ 'ਚ ਤਿੰਨ ਚਾਰ ਪ੍ਰੋਗਰਾਮ ਹੁੰਦੇ ਜੀ। ਨਿਸ਼ਾਨ ਯਾਤਰਾ ਹੁੰਦੀ ਹੈ, ਬਸੰਤ ਪੰਚਮੀ ਮਨਾਈ ਜਾਂਦੀ ਹੈ, ਜਨਮ ਦਿਨ ਮਨਾਇਆ ਜਾਂਦਾ ਹੈ। ਇਹ ਮਤਲਬ ਕਿ ਸਾਲ ਦੇ ਵਿੱਚ ਜਿਹੜੇ ਫੰਕਸ਼ਨ ਹੈਗੇ ਆ, ਬੜੇ ਵਧੀਆ ਤਰੀਕੇ ਨਾਲ ਵੱਡੇ ਪੱਧਰ ਤੇ ਮਨਾਏ।
ਜੈ ਸ਼੍ਰੀ ਸ਼ਾਮ ਜੀ। ਮੈਂ ਆਸ਼ੀਸ਼ ਸਖੀਜਾ ਪਟਿਆਲੇ ਤੋਂ। ਜਿਹੜਾ ਅੱਜ ਗੁੜਮੰਡੀ ਮਿਸ਼ਰੀ ਬਾਜ਼ਾਰ ਖਾਟੂ ਸ਼ਾਮ ਮੰਦਿਰ ਜਨਮ ਉਤਸਵ ਤੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਇਹ ਨਰੇਸ਼ ਕੁਮਾਰ ਕਾਕਾ ਜੀ ਦੀ ਅਗਵਾਈ 'ਚ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀ ਮੋਰ ਪੰਖ ਦੀ ਸਜਾਵਟ ਹੈ, ਫੁੱਲਾਂ ਦੀ ਸਜਾਵਟ ਹੈ। ਇਹ ਸਪੈਸ਼ਲ ਕਲਕੱਤੇ ਤੋਂ ਮੰਗਵਾਏ ਗਏ ਨੇ ਫੁੱਲ ਵੀ ਔਰ ਮੋਰ ਪੰਖ ਵੀ, ਔਰ ਇਹ ਜਿਹੜੀ ਸਜਾਵਟ ਹੈ ਦੇਖਣ ਯੋਗ ਹੈ। ਸੋ ਸਾਰੇ ਸ਼ਾਮ ਪ੍ਰੇਮੀਆਂ ਨੂੰ ਇਹੀ ਕਹਾਂਗਾ ਕਿ ਮੰਦਿਰ ਚ ਆਓ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾਜੀ ਮਹਾਰਾਜ।
ਸ਼੍ਰੀ ਸ਼ਾਮ, ਮੈਂ ਮਨਦੀਪ ਸਿੰਘ ਕੋਹਲੀ ਨਰੇਸ਼ ਕੁਮਾਰ ਕਾਕਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ। ਸ਼ਾਮ ਬਾਬਾ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਸਭ ਨੂੰ ਭਾਈਚਾਰੇ ਨਾਲ ਰਹਿਣ ਦੀ ਅਪੀਲ ਕਰਦੇ ਹਾਂ। ਮੈਂ ਨਰੇਸ਼ ਕੁਮਾਰ ਕਾਕਾ ਜੀ ਦੇ ਨਾਲ ਗੁੜ ਮੰਡੀ ਨਾਲ ਹਾਂ। ਜੈ ਸ਼੍ਰੀ ਸ਼ਾਮ।
ਬੋਲੋ ਸ਼ਾਮ ਪਿਆਰੇ ਕੀ
ਜੈ।